ਆ ਇੱਧਰੋਂ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਛ ਹੱਥ 'ਚ ਸੁੱਟਿਆ ਤੇ ਉਹ ਨਾਲੇ ਸਪੀਡ 'ਚ ਇੱਧਰ ਚੱਲ ਗਿਆ। ਬਾਅਦ 'ਚ ਫਿਰ ਥੋੜੀ ਦੇਰ ਬਾਅਦ 'ਚ ਉਹ ਨਾਲੇ ਹੀ ਨਾਲੇ ਹੀ ਆਇਆ, ਫਿਰ ਇੱਧਰ ਨੂੰ ਸਪੀਡ 'ਚ ਕੱਢ ਕੇ ਚੱਲ ਗਿਆ। ਫਿਰ ਨਹੀਂ ਅੱਗੇ ਮੈਨੂੰ ਪਤਾ।
ਕੀ ਹੋਇਆ ਕੀ ਕੀ ਸੁੱਟ ਉਹਦੇ ਨਾਲ ਕੀ?
ਉਹ ਨਹੀਂ ਪਤਾ, ਹੱਥ ਜਿੱਦਾਂ ਮੁੱਠ ਉਹਨੇ ਸਕੂਟਰੀ ਦੇ ਅੱਗੇ ਰੱਖਿਆ ਤੇ ਐਂ ਫੜਿਆ ਤੇ ਨਾਲੇ ਹੀ ਐਂ ਸੁੱਟਤਾ।
ਇਹ ਕੀ ਹੋਇਆ?
ਬਸ ਫਿਰ ਨਾਲੇ ਹੀ ਠਾਹ ਹੋ ਗਈ।
ਕਿੰਨੀ ਕੁ ਜ਼ੋਰ ਦੀ ਆਵਾਜ਼?
ਬੜੀ ਜ਼ੋਰ ਦੀ ਹੋਈ, ਸਾਰਾ ਮਹੱਲਾ ਬਾਹਰ ਆ ਗਿਆ।
ਕੀ ਲੱਗਾ, ਕੀ ਹੋਇਆ ਉਹਦੇ?
ਜਿੱਦਾਂ ਕਿਸੇ ਨੇ ਗ੍ਰਨੇਡ ਸੁੱਟਿਆ ਹੁੰਦਾ, ਉਦਾਂ ਹੀ ਚੀਜ਼ਾਂ। ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਸੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੁਪੀਟਰ ਸਕੂਟਰੀ ਤੇ ਸੀ ਬਰਾਊਨ ਰੰਗ ਦੀ ਨੰਬਰ।
ਹਾਂਜੀ, ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ।
ਅਹ ਕੀ ਹੋਇਆ, ਕੀ ਕੀ ਮਾਹੌਲ ਕੀ ਬਣਿਆ?
ਮਾਹੌਲ ਹੈ ਛੇ ਤਰੀਕ ਨੂੰ, ਜਿੱਦਾਂ ਕਿ ਸਾਨੂੰ ਪਤਾ ਹੈ ਕਿ ਰਾਮਨੌਮੀ ਹੈ, ਕੋਈ ਨੌਂ ਵਜੇ ਦੇ ਕਰੀਬ ਆਈ ਹੈ। ਚਲੋ ਆਪਣੀ ਦੁਕਾਨ ਤੇ ਸੀਗੇ, ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ, ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਦੀ ਸੀ, ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈੱਲ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ਸੁੱਟੀ ਹੈ, ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿੱਦਾਂ ਇੱਕ ਸਿਲੰਡਰ ਫਟਦਾ, ਉਹਨਾਂ ਕੁ ਆਵਾਜ਼ ਪੂਰੀ ਗਲੀ ਚ ਆਈ ਹੈ। ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਆ ਤੇ ਲੋਕਾਂ ਨੇ ਇੱਕਦਮ, ਅਸੀਂ ਕਾਉਂਸਲਰ ਆ ਇੱਥੇ, ਤੇ ਲੋਕਾਂ ਨੇ ਫੋਨ ਕੀਤਾ ਕਿ ਆ ਕੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਜਾਂ ਕੀ ਇਹਦਾ ਰੀਜ਼ਨ, ਤੇ ਚਲੋ ਨਹੀਂ ਪਤਾ ਲੱਗਾ। ਪਰ ਛੇ ਨੂੰ ਜਿੱਦਾਂ ਰਾਮਨਵਮੀ ਹੈ, ਇਹੋ ਹੀ ਰੋਡ ਕਨੈਕਟ ਕਰਦੀ ਅੱਗੇ ਕੰਧ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ। ਇਹ ਕੋਈ ਦਹਿਸ਼ਤਗਰਦ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ। ਹਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ, ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ। ਬੱਚੇ ਖੇਲਦੇ ਪਏ ਸੀ, ਕੋਈ ਜਾਨੀ ਮਾਨੀ ਕੋਈ।
ਕਿੰਨੀ ਕੁ ਦੂਰ ਤੱਕ ਜਾਂ ਕਿੰਨੀ ਕੁ ਆਵਾਜ਼?
ਆਵਾਜ਼ ਪੂਰੀ ਆ ਏਰੀਏ 'ਚ, ਪੂਰੀ ਗਲੀ 'ਚ, ਸਾਡੇ ਸਾਰੇ ਪੂਰੇ ਬਾਜ਼ਾਰ 'ਚ ਗੂੰਜੀ ਹੈ। ਥੋੜਾ ਜਿਹਾ ਕੰਮਿਆ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ, ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਹੈ। ਆ ਸਾਹਮਣੇ ਪਿਆ ਦਾ ਵੀ ਇਹ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਹੀ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ।
ਆ ਇੱਧਰੋਂ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਛ ਹੱਥ 'ਚ ਸੁੱਟਿਆ ਤੇ ਉਹ ਨਾਲੇ ਸਪੀਡ 'ਚ ਇੱਧਰ ਚੱਲ ਗਿਆ। ਬਾਅਦ 'ਚ ਫਿਰ ਥੋੜੀ ਦੇਰ ਬਾਅਦ 'ਚ ਉਹ ਨਾਲੇ ਹੀ ਨਾਲੇ ਹੀ ਆਇਆ, ਫਿਰ ਇੱਧਰ ਨੂੰ ਸਪੀਡ 'ਚ ਕੱਢ ਕੇ ਚੱਲ ਗਿਆ। ਫਿਰ ਨਹੀਂ ਅੱਗੇ ਮੈਨੂੰ ਪਤਾ।
ਕੀ ਹੋਇਆ, ਕੀ ਕੀ ਸੁੱਟ ਉਹਦੇ ਨਾਲ ਕੀ?
ਉਹ ਨਹੀਂ ਪਤਾ, ਹੱਥ ਜਿੱਦਾਂ ਮੁੱਠ ਉਹਨੇ ਸਕੂਟਰੀ ਦੇ ਅੱਗੇ ਰੱਖਿਆ ਤੇ ਐਂ ਫੜਿਆ ਤੇ ਨਾਲੇ ਹੀ ਐਂ ਸੁੱਟਤਾ।
ਇਹ ਕੀ ਹੋਇਆ?
ਬਸ ਫਿਰ ਨਾਲੇ ਹੀ ਠਾਹ ਹੋ ਗਈ।
ਕਿੰਨੀ ਕੁ ਜ਼ੋਰ ਦੀ ਆਵਾਜ਼?
ਬੜੀ ਜ਼ੋਰ ਦੀ ਹੋਈ, ਸਾਰਾ ਮਹੱਲਾ ਬਾਹਰ ਆ ਗਿਆ।
ਕੀ ਲੱਗਾ, ਕੀ ਹੋਇਆ ਉਹਦੇ?
ਜਿੱਦਾਂ ਕਿਸੇ ਨੇ ਗ੍ਰਨੇਡ ਸੁੱਟਿਆ ਹੁੰਦਾ, ਉਦਾਂ ਹੀ ਚੀਜ਼ਾਂ। ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਸੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੁਪੀਟਰ ਸਕੂਟਰੀ ਤੇ ਸੀ ਬਰਾਊਨ ਰੰਗ ਦੀ ਨੰਬਰ।
ਹਾਂਜੀ, ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ।
ਅਹ ਕੀ ਹੋਇਆ ਕੀ ਕੀ ਮਾਹੌਲ ਕੀ ਬਣਿਆ ਇੱਥੇ?
ਮਾਹੌਲ ਹੈ ਛੇ ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਰਾਮਨੌਮੀ ਹੈ, ਕੋਈ ਨੌ ਵਜੇ ਦੇ ਕਰੀਬ ਆਈ ਹੈ, ਚਲੋ ਆਪਣੀ ਦੁਕਾਨ ਤੇ ਸੀਗੇ, ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ, ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਦੀ ਸੀ, ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਤੇ ਇੱਕ ਵਾਇਰ ਟਾਈਪ ਅੱਗੋਂ ਸੈੱਲ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ਸੁੱਟੀ ਹੈ, ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿੱਦਾਂ ਇੱਕ ਸਿਲੰਡਰ ਫਟਦਾ, ਉਹਨਾਂ ਕੁ ਆਵਾਜ਼ ਪੂਰੀ ਗਲੀ ਚ ਆਈ ਹੈ। ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਆ ਤੇ ਲੋਕਾਂ ਨੇ ਇੱਕਦਮ, ਅਸੀਂ ਕਾਉਂਸਲਰ ਆ ਇੱਥੇ, ਤੇ ਲੋਕਾਂ ਨੇ ਫੋਨ ਕੀਤਾ ਕਿ ਆ ਕੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਜਾਂ ਕੀ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ, ਪਰ ਆ ਛੇ ਨੂੰ ਜਿੱਦਾਂ ਰਾਮਨੌਮੀ ਹੈ, ਇਹੋ ਹੀ ਰੋਡ ਕਨੈਕਟ ਕਰਦੀ ਹੈ ਅੱਗੇ ਕੰਧ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ। ਇਹ ਕੋਈ ਦਹਿਸ਼ਤਗਰਦ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ। ਹਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ, ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ। ਬੱਚੇ ਖੇਲਦੇ ਪਏ ਸੀ, ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ 'ਚ, ਪੂਰੀ ਗਲੀ 'ਚ, ਸਾਡੇ ਸਾਰੇ ਪੂਰੇ ਬਾਜ਼ਾਰ 'ਚ ਗੂੰਜੀ ਹੈ।
ਕਿੰਨੀ ਕੁ ਦੂਰ ਤੱਕ ਜਾਂ ਕਿੰਨੀ ਕੁ ਆਵਾਜ਼?
ਥੋੜਾ ਜਿਹਾ ਕੰਮਿਆ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ, ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਹੈ। ਆ ਸਾਹਮਣੇ ਪਿਆ ਦਾ ਵੀ ਇਹ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਹੀ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ।